ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੀ ਕਿ ਭਾਰੀ ਤੂਫਾਨ ਨੇ ਭਿਆਨਕ ਤਬਾਹੀ ਮਚਾਈ ਹੈ। ਤੂਫਾਨ ਦਾ ਕਹਿਰ ਕਈ ਲੋਕਾਂ ਨੂੰ ਝੱਲਣਾ ਪਿਆ ਔਰ ਇਸ ਦੇ ਵਿੱਚ ਸਤਾਈ ਲੋਕਾਂ ਦੀ ਮੌਤ ਵੀ ਹੋ ਗਈ ਹੈ। ਦੱਸਦੀ ਕਿ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਆਂਧੀ ਭਰਿਆ ਜਿਹੜਾ ਤੂਫਾਨ ਆਇਆ ਔਰ ਇਸ ਤੂਫਾਨ ਦੇ ਵਿੱਚ ਸਤਾਈ ਲੋਕਾਂ ਦੀ ਜਾਨ ਤੱਕ ਚਲੀ ਜਾਂਦੀ ਔਰ ਕਿਹਾ ਜਾ ਰਿਹਾ ਹੈ ਕਿ ਕਈ ਘੰਟਿਆਂ ਤੋਂ ਜਿਹੜਾ ਕਿ ਬਿਜਲੀ ਵੀ ਬੰਦ ਹੈ, ਹਾਲੇ ਤੱਕ ਬਿਜਲੀ ਵਾਪਸ ਜਿਹੜੀ ਨਹੀਂ ਆਈ ਹੈ। ਤਾਂ ਉੱਥੇ ਤੁਹਾਨੂੰ ਦੱਸਦੀ ਕਿ ਘਰਾਂ ਦੀਆਂ ਛੱਤਾਂ ਤੱਕ ਇਸ ਤੂਫਾਨ ਦੇ ਵਿੱਚ ਉੱਡਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵੱਡਾ ਭਾਰੀ ਨੁਕਸਾਨ ਜਿਹੜਾ ਲੋਕਾਂ ਨੂੰ ਝੱਲਣਾ ਪਿਆ। ਹਾਲਾਂਕਿ ਪਰਿਵਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਰਕਾਰ ਉਹਨਾਂ ਦੀ ਮਦਦ ਕਰੇ, ਮੁਆਵਜ਼ੇ ਦੀ ਮੰਗ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਤੁਸੀਂ ਤਸਵੀਰਾਂ ਜਿਹੜੀਆਂ ਦੇਖੋ, ਕਿਸ ਤਰ੍ਹਾਂ ਡਰਾਉਣੀਆਂ ਤਸਵੀਰਾਂ ਨੇ, ਇੱਕ ਭਿਆਨਕ ਮੰਜ਼ਰ ਹੈ ਇਸ ਤੂਫਾਨ ਦਾ। ਜਦੋਂ ਇਹ ਤੂਫਾਨ ਆਉਂਦਾ ਹੈ ਤਾਂ ਕਿਸ ਤਰ੍ਹਾਂ ਜਿਹੜਾ ਤਬਾਹੀ ਲੈ ਕੇ ਆਉਂਦਾ। ਸਤਾਰਾਂ ਸਤਾਈ ਲੋਕਾਂ ਦੀ ਜਿਹੜੀ ਕਿ ਜਾਨ ਵੀ ਇਸ ਭਿਆਨਕ ਤੂਫਾਨ ਦੇ ਕਾਰਨ ਚਲੀ ਜਾਂਦੀ ਹੈ। ਵੱਡਾ ਕਹਿਰ ਜਿਹੜਾ ਤੂਫਾਨ ਦਾ ਦੇਖਣ ਨੂੰ ਮਿਲ ਰਿਹਾ। ਦੱਸਦੀ ਕਿ ਤਸਵੀਰਾਂ ਅਮਰੀਕਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਭਾਰੀ ਤਬਾਹੀ ਜਿਹੜੀ ਤੂਫਾਨ ਦੀ ਦੇਖਣ ਨੂੰ ਮਿਲੀ ਹੈ। ਸਤਾਈ ਲੋਕਾਂ ਦੀ ਅੜਤਾਲੀ ਘੰਟਿਆਂ ਦੇ ਵਿੱਚ ਮੌਤ ਹੋ ਗਈ ਔਰ ਇੱਕ ਸੌ ਸੱਠ ਜਿਹੜੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਹਵਾਵਾਂ ਚੱਲੀਆਂ ਨੇ, ਜਿਸ ਨੇ ਭਾਰੀ ਤਬਾਹੀ ਮਚਾਈ ਹੈ।